ਦਲ ਬਦਲੂਆਂ ਦੀ ਹਨੇਰੀ ਆਈ ਹੋਈ ਹੈ ਪੰਜਾਬ ਅੰਦਰ।
ਬਿਲਕੁਲ ਆਈ ਹੋਈ ਹੈ। ਇਸੇ ਕਰਕੇ ਮੈਂ aam aadmi party ਦੇ ਉੱਤੇ ਇਹ ਕੁਐਸਚਨ ਚੱਕਿਆ ਹੈ ਕਿ ਵੇਖੋ, aam aadmi party ਦੇ ਉੱਤੇ ਅਸੀਂ ਵਿਸ਼ਵਾਸ ਕੀਤਾ ਸੀਗਾ, ਇੰਨੀਆਂ ਸੀਟਾਂ ਲੈ ਕੇ ਆਉਂਦੀਆਂ, ਲੋਕਾਂ ਨੇ ਅੱਕ ਕੇ ਇਹਨਾਂ ਨੂੰ ਦਿੱਤਾ ਸੀ, ਇਹਨਾਂ ਤੋਂ ਤੇ ਅੱਕੇ ਸੀਗੇ ਪਹਿਲੇ ਵਾਲਿਆਂ ਤੋਂ, ਉਹਨਾਂ ਨੂੰ ਹੀ ਆਪਣੀ ਪਾਰਟੀ ਦੇ ਵਿੱਚ ਵਾੜੀ ਜਾ ਰਿਹਾ, ਤੇ ਫਿਰ ਇਹਨਾਂ 'ਚ ਤੇ ਉਹਨਾਂ 'ਚ ਕੀ ਫਰਕ ਰਿਹਾ? ਇਹਦਾ ਮਤਲਬ ਤੁਸੀਂ ਵੀ ਪਾਵਰ ਦੇ ਭੁੱਖੇ ਹੋ ਕਿਤੇ ਨਾ ਕਿਤੇ, ਠੀਕ ਹੈ ਨਾ? ਸੋ ਇਸ ਕਰਕੇ ਮੈਂ aam aadmi party ਦੇ ਵਿੱਚ ਜਿਹੜੇ ਚੰਗੇ ਲੋਕੀ ਸੀਗੇ, ਜਿਨ੍ਹਾਂ ਨੂੰ ਮੈਂ ਜਾਣਦੀ ਹਾਂ ਪਰਸਨਲੀ, ਮੈਂ ਸਿਰਫ ਉਹਨਾਂ ਨੂੰ ਸਪੋਰਟ ਕੀਤਾ।
ਕੌਣ ਕੌਣ ਨੇ ਉਹ?
ਜਿਵੇਂ karamjit anmol ਭਾਜੀ ਹੋ ਗਏ, ਖੁੱਡੀਆਂ ਸਾਹਿਬ ਹੋ ਗਏ, ਔਰ ਜਿਵੇਂ ਮੀਤ ਹੇਰ ਹੋ ਗਏ। ਮੈਂ ਉਹਨਾਂ
ਜਿਨ੍ਹਾਂ ਦਾ ਤੁਸੀਂ ਨਾਮ ਲਿਆ, ਕਿਸਾਨਾਂ ਦੇ ਅੰਦੋਲਨ ਵਿੱਚ ਤੁਸੀਂ ਉੱਥੇ ਕੰਮ ਵੀ ਕੀਤਾ, ਕਿਸਾਨ ਇਹਨਾਂ ਉਮੀਦਵਾਰਾਂ ਨੂੰ ਵੀ ਘੇਰ ਰਹੇ ਆ, ਸਵਾਲ ਪੁੱਛਦੇ ਆ, ਕਹਿੰਦੇ ਤੁਸੀਂ ਵੀ ਕੁਝ ਕਿਸਾਨਾਂ ਲਈ ਖਾਸ ਨਹੀਂ ਕੀਤਾ।
ਵੇਖੋ, ਮੇਰੀ ਗੱਲ ਸੁਣੋ, ਪਾਵਰ ਜਿਹੜੀ ਹੁੰਦੀ ਹੈ ਨਾ ਸੈਂਟਰ ਦੇ ਕੋਲ ਹੈ ਕਿਸਾਨਾਂ ਦੇ ਖਾਸ ਕਰਨ ਦੀ। ਉਹ ਬੀਜੇਪੀ ਗਵਰਨਮੈਂਟ ਦੀ ਜਿਹੜੀ ਸਰਕਾਰ ਹੈ, ਉਹਦਾ ਫਰਜ਼ ਬਣਦਾ ਇਹ ਸਾਰਾ ਕੁਝ ਕਰਨ ਦਾ। ਜਿਹੜੇ ਕਿ ਜਿਹਦੇ ਕੋਲ ਪਾਵਰ ਹੋਊਗੀ, ਜਿਹਦੇ ਕੋਲ ਪੈਨ ਹੋਊਗਾ, ਉਹੀ ਕਰ ਸਕੂਗਾ ਨਾ, ਉਹੀ ਆਵਾਜ਼ ਚੁੱਕ ਸਕੂਗਾ ਨਾ। ਅੱਜ ਮੈਨੂੰ ਇਹ ਲੱਗਦਾ ਵੀ ਇਹ ਜ਼ਰੂਰ ਜਾ ਕੇ ਜਿਹੜੀ ਆਵਾਜ਼ ਪਾਰਲੀਮੈਂਟ ਦੇ ਵਿੱਚ ਚੁੱਕਣਗੇ ਤੇ ਗੱਲ ਕਰਨਗੇ,
ਕਿਉਂਕਿ ਉਹ ਕਹਿੰਦੇ ਸਟੇਟ ਗਵਰਨਮੈਂਟ ਨੇ ਜਿੱਥੇ ਜਿੱਥੇ ਤਬਾਹੀ ਹੋਈ, ਕੁਦਰਤੀ ਮੌਸਮ ਨੇ ਵੀ ਮਾਰ ਕੀਤੀ, ਕਹਿੰਦੇ ਮੁਆਵਜ਼ੇ ਨਹੀਂ ਆਏ। ਪਹਿਲਾਂ ਤਾਂ ਬੱਕਰੀਆਂ ਦੇ, ਮੁਰਗੀਆਂ ਦੇ ਮੁਆਵਜ਼ੇ ਦੇਣ ਦਾ ਐਲਾਨ ਹੋ ਗਿਆ ਸੀ।
ਵੇਖੋ, ਮੇਰੀ ਗੱਲ ਸੁਣੋ, ਜਦੋਂ ਸਰਕਾਰ ਦੇ ਖਜ਼ਾਨੇ 'ਚ ਪੈਸਾ ਹੋਊਗਾ ਤੇ ਮੁਆਵਜ਼ੇ ਦੇਣਗੇ ਨਾ। ਲੋਕਾਂ ਨੂੰ ਵੀ ਇਸ ਗੱਲ ਸਮਝਣ ਦੀ ਲੋੜ ਹੈ। ਅੱਜ ਸਾਡਾ ਪੰਜਾਬ ਕਰਜ਼ੇ ਦੇ ਵਿੱਚ ਡੁੱਬੀ ਜਾ ਰਿਹਾ ਹੈ। ਮੈਨੂੰ ਨਫ਼ਰਤ ਇਸ ਗੱਲ ਦੀ ਇਸ ਪਾਰਟੀਆਂ ਦੀ, ਬੋਰਡ ਲਾਉਂਦੇ ਆ ਇੰਨੇ ਇੰਨੇ ਵੱਡੇ, ਬੋਰਡਾਂ ਦੀ ਇਹਨਾਂ ਨੇ ਕੋਈ ਕਮੀ ਨਹੀਂ ਛੱਡੀ। ਉਹ ਜਿਹੜੇ ਪੈਸੇ ਹੈ, ਉਹ ਪੈਸੇ ਕਿਤੇ ਨਾ ਕਿਤੇ ਜਾ ਕੇ ਕਿਸਾਨਾਂ ਦੇ ਨੂੰ ਨਹੀਂ ਦਿੱਤਾ ਜਾ ਸਕਦਾ।
ਤੁਹਾਨੂੰ ਵੀ ਲੱਗਦਾ ਨਜਾਇਜ਼ ਮਸ਼ਹੂਰੀਆਂ ਤੇ ਪੈਸਾ ਲੱਗਦਾ?
ਨਜਾਇਜ਼ ਨਜਾਇਜ਼ ਕਰ ਰਹੇ ਨੇ। ਉਹ ਪੈਸੇ ਜਿਹੜੇ ਹੈ ਉਹ ਕਿਤੇ ਨਾ ਕਿਤੇ ਕਨਕਲੂਡ ਹੋ ਕੇ ਲੋਕਾਂ ਦੀ ਹੈਲਪ ਹੋ ਸਕਦੀ ਹੈ ਉੱਥੋਂ।
ਅਸੀਂ ਰੇਸ਼ਮ ਸਿੰਘ ਹੋਰਾਂ ਨਾਲ ਵੀ ਗੱਲ ਕਰਾਂਗੇ, ਪਰ ਉਸ ਤੋਂ ਪਹਿਲਾਂ ਇੱਕ ਜ਼ਰੂਰੀ ਸਵਾਲ ਇਹ ਹੈ, ਵੱਖ-ਵੱਖ ਥਾਵਾਂ ਤੇ ਉਮੀਦਵਾਰ ਨੇ, ਤੁਹਾਡੇ ਗੁਆਂਢੀ ਹਲਕੇ 'ਚ ਖਡੂਰ ਸਾਹਿਬ ਅੰਮ੍ਰਿਤਪਾਲ ਸਿੰਘ ਹੋਰਾਂ ਨੇ ਵੀ ਐਲਾਨ ਕੀਤਾ, ਤੁਹਾਨੂੰ ਕੀ ਲੱਗਦਾ ਜਿੱਥੇ ਜਿੱਥੇ ਹੋਰ ਉਮੀਦਵਾਰ ਖੜੇ ਆ, ਕਿੱਥੇ ਕਿਸ ਦੀ ਸਪੋਰਟ ਹੋਣੀ ਚਾਹੀਦੀ ਹੈ?
ਵੇਖੋ, ਮੈਂ ਜਿਹਨੂੰ ਪਰਸਨਲੀ ਜਾਣਦੀ ਹਾਂ ਨਾ, ਤੇ ਮੈਂ ਤੇ ਉਹਦੀ ਸਪੋਰਟ ਕਰੂੰਗੀ। ਜਿਹਦੇ ਬਾਰੇ ਮੈਨੂੰ ਪਤਾ ਹੈ ਕਿ ਇੱਕ ਬੰਦਾ ਕਰਪਟ ਨਹੀਂ ਹੋ ਸਕਦਾ, ਇਹ ਗਲਤ ਨਹੀਂ ਹੋ ਸਕਦਾ, ਮੈਂ ਉਹਦੀ ਸਪੋਰਟ ਕਰੂੰਗੀ। ਇਸ ਕਰਕੇ ਮੈਂ ਅੰਮ੍ਰਿਤਸਰ ਤੋਂ ਰੇਸ਼ਮ ਸਿੰਘ ਜੀ ਦੀ ਸਪੋਰਟ ਕਰ ਰਹੀ ਹਾਂ।
ਖਡੂਰ ਸਾਹਿਬ ਤੋਂ?
ਖਡੂਰ ਸਾਹਿਬ ਤੋਂ ਮੈਂ ਜਾਣਦੀ ਨਹੀਂ ਕਿਸੇ ਨੂੰ ਵੀ, ਪਰਸਨਲੀ ਨਹੀਂ ਜਾਣਦੀ ਮੈਂ ਕਿਸੇ ਨੂੰ। ਮੈਂ ਪਰਸਨਲੀ ਜਾਣੂੰਗੀ, ਕੱਲ੍ਹ ਨੂੰ ਮੈਨੂੰ ਕਹਿਣਗੇ ਵੀ ਇਹਦੀ ਇਹਨੇ ਸਪੋਰਟ ਕੀਤੀ ਸੀਗੀ, ਇਹ ਬੰਦਾ ਗਲਤ ਨਿਕਲ ਆਇਆ ਜੀ। ਮੈਂ ਕਿਵੇਂ ਬਿਆਨ ਦੇ ਦਾਂ? ਕਿਸੇ ਵਾਸਤੇ ਨਹੀਂ ਮੈਂ ਬਿਆਨ ਦੇ ਸਕਦੀ। ਜਿਹਦੇ ਜਿਹਦੇ ਵਾਸਤੇ ਮੈਂ ਬਿਆਨ ਦਿੱਤੇ ਹੈ, ਉਹਦੇ ਬਾਰੇ ਮੈਂ ਕਨਫਰਮਡ ਹਾਂ। ਮੈਂ ਕਰਮਜੀਤ ਅਨਮੋਲ ਦੀ ਕਨਫਰਮ ਦਿੱਤਾ ਇਸ ਕਰਕੇ ਕਿਉਂਕਿ ਇੰਨੇ ਕਰੀਅਰ ਟੌਪ ਦੇ ਉੱਤੇ ਇੰਨੀਆਂ ਫਿਲਮਾਂ ਛੱਡ ਕੇ ਕੋਈ ਬੰਦਾ ਗਾਲਾਂ ਖਾਣ ਲਈ ਜਾ ਰਿਹਾ ਲੋਕਾਂ ਦੀਆਂ, ਤੇ ਇਹ ਕੋਈ ਸੌਖਾ ਨਹੀਂ ਹੁੰਦਾ। I can ਅੰਡਰਸਟੈਂਡ.
ਤੇ ਸੰਗਰੂਰ ਜਿਹੜੀ ਕਿ aam aadmi party ਦੀ ਰਾਜਧਾਨੀ ਹੈ, ਉੱਥੇ ਇੱਕ ਪਾਸੇ ਤੁਸੀਂ ਕਹਿੰਦੇ ਹੋ ਮੀਤ ਹੇਰ ਵੀ ਚੰਗੇ ਲੀਡਰ ਹੈ, ਪਰ ਦੂਜੇ ਪਾਸੇ ਉਹਨਾਂ ਦੇ ਮੁਕਾਬਲੇ 'ਚ ਸਿਮਰਨਜੀਤ ਸਿੰਘ ਮਾਨ ਵੀ ਹੈ, ਤੁਸੀਂ ਤੇ ਪ੍ਰਚਾਰ ਵੀ ਕੀਤਾ ਉਹਨਾਂ ਲਈ, ਉੱਥੇ ਕਿਹਦੀ ਸਪੋਰਟ ਕਰੋਗੇ?
ਮੈਂ ਸਿਮਰਨਜੀਤ ਸਿੰਘ ਮਾਨ ਦਾ ਪ੍ਰਚਾਰ ਕੀਤਾ ਸੀਗਾ ਕਾਮਰੇਡ ਵਰਸਸ ਸਿੱਖ ਖਤਮ ਕਰਨ ਵਾਸਤੇ, ਕਿਉਂਕਿ ਮੈਨੂੰ ਇਹ ਲੱਗਦਾ ਸੀਗਾ ਕਿ ਇਹਨਾਂ ਲੋਕਾਂ ਨੇ ਇੱਕ ਧਾਰਨਾਵਾ ਬਣਾ ਲਈ ਹੈ ਕਿ ਕਾਮਰੇਡ ਵੀ ਇੱਕ ਧਰਮ ਹੈ। ਨਹੀਂ, ਮੈਂ ਸਿੱਖ ਹਾਂ। ਵਿਚਾਰਧਾਰਾ ਹਰ ਕਿਸੇ ਦੀ ਆਪਣੀ ਆਪਣੀ ਹੋ ਸਕਦੀ ਹੈ। ਉਸ ਚੀਜ਼ ਨੂੰ ਖਤਮ ਕਰਨ ਵਾਸਤੇ ਕੀਤਾ ਸੀਗਾ। ਮੈਨੂੰ ਲੱਗਦਾ ਹੈ ਕਿ ਮੀਤ ਇੱਕ ਵੈਲ ਐਜੂਕੇਟਿਡ ਪੜ੍ਹਿਆ ਲਿਖਿਆ ਮੁੰਡਾ ਹੈ ਔਰ ਪਾਰਲੀਮੈਂਟ ਦੇ ਵਿੱਚ ਵਧੀਆ ਆਵਾਜ਼ ਚੁੱਕ ਸਕਦਾ ਹੈ ਲੋਕਾਂ ਦੀ। ਇਸ ਕਰਕੇ ਮੈਂ ਮੀਤ ਦੀ ਸਪੋਰਟ ਕਰੂੰਗੀ ਉੱਥੇ।